ਆਤਮ ਜਿਣੇ ਸਗਲ ਵਸਤਾਂ ਕੈ, ਆਤਮ ਜਿਣੇ ਸਗਲ ਵਸਤਾਂ ਕੈ।
ਆਤਮ ਰੰਗ ਆਤਮ ਜਿਨੇ ਸਗਲ ਵਸਤਾ ਕੈ।
ਜਾ ਕਾ ਸਤਿਗੁਰ ਪੂਰਾ, ਜਾ ਕਾ ਸਤਿਗੁਰ ਪੂਰਾ। ਕਰਨੀ ਹੋਰ ਮੁਕਾਬਲੇ ਵੀ ਕਰਾਉਣੇ ਆ। ਇਸ ਤੋਂ ਬਾਅਦ ਲੜਕੀਆਂ ਦੇ ਇਸ ਮੁਕਾਬਲੇ ਤੋਂ ਬਾਅਦ ਬੀਬੀਆਂ ਦੀ ਘੜਾ ਦੌੜ ਹੋਊਗੀ।
ਜਾ ਰਿਹਾ ਛੋਟੇ ਬੱਚਿਆਂ ਦੇ ਵਿੱਚੋਂ ਪ੍ਰੈਮ ਜੀ ਨੂੰ ਪੁੱਛਦੇ, ਕੀ ਨਾਮ ਹੈ ਜੀ?
ਸ਼ਗਨਦੀਪ ਸਿੰਘ।
ਸ਼ਗਨਦੀਪ ਸਿੰਘ, ਕਿਹੜੀ ਕਲਾਸ ਵਿੱਚ? ਫੋਰਥ ਵਾਲਾ ਬੱਚਾ ਇਹ। ਇਹ ਤੋਂ ਆਪਾਂ 10 ਗੁਰੂਆਂ ਦੇ ਨਾਂ ਸੁਣਦੇ ਆ, ਉਹਨਾਂ 10 ਯੋਧਿਆਂ ਦੇ ਨਾਂ, 10 ਸੂਰਬੀਰਾਂ ਦੇ ਨਾਂ, ਜਿਨ੍ਹਾਂ ਨੂੰ ਅੱਜ ਆਪਾਂ ਯਾਦ ਕਰਦੇ ਆ।
ਸ਼ਾਬਾਸ਼! ਲਾਓ ਜੀ ਮਿਊਜ਼ਿਕ ਥੋੜਾ ਜਿਹਾ ਨਾਲ ਨਾਲ।
ਹਾਂਜੀ, 10 ਗੁਰੂਆਂ ਦੇ ਨਾਮ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ।
ਤੇਰੇ ਹੱਥ ਨਹੀਂ ਲਾਉਣਾ ਘੜੇ ਨੂੰ। ਉਹ ਭੈਣ ਗਈ ਸੱਤਵੀਂ ਵਾਰੀ। ਬੋਲੇ ਸੋ ਨਿਹਾਲ।
ਵਾਹ ਜੀ ਵਾਹ, ਨਿਸ਼ਾਨ ਸਾਹਿਬ ਲੈ ਕੇ ਦੌੜ ਰਹੇ ਨੌਜਵਾਨ, ਨਿਸ਼ਾਨ ਨਾ ਡਿੱਗੇ। ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਹੈਗਾ, ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹਦਾ ਯੂਨਿਟ ਜਿਹੜਾ ਵਾੜਾ ਦੜਾਕਾ ਹੈਗਾ, ਉਹਦੇ ਵੱਲੋਂ ਅੱਜ ਪਿੰਡ ਵਾੜਾ ਦੜਾਕਾ ਵਿਖੇ ਹੋਲਾ ਮਹੱਲਾ ਜਿਹੜਾ ਹੈਗਾ ਉਹ ਬੜੀ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਪ੍ਰੋਗਰਾਮ ਹੈ ਲਗਭਗ ਪਿਛਲੇ 9-10 ਸਾਲ ਤੋਂ ਜਿਹੜਾ ਹੈਗਾ ਲਗਾਤਾਰਤਾ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਸੰਗਤ ਜਿਹੜੀ ਬਹੁਤ ਵੱਡੇ ਉਤਸ਼ਾਹ ਦੇ ਨਾਲ, ਖਾਸ ਕਰਕੇ ਬੱਚੇ, ਨੌਜਵਾਨ ਇਹਦੇ 'ਚ ਹਿੱਸਾ ਲੈਂਦੇ ਨੇ। ਔਰ ਇਹਦੀ ਵਿਲੱਖਣਤਾ ਇੱਕ ਜਿਹੜੀ ਹੈਗੀ ਉਹ ਇਹ ਹੈ ਕਿ ਜਿੰਨੇ ਵੀ ਤੁਸੀਂ ਦੇਖੋਗੇ ਕਿ ਇੱਥੇ ਅੱਜ ਆਏ ਹੋਏ ਨੇ, ਸੰਗਤ ਆਈ ਹੋਈ ਹੈ, ਬੱਚੇ ਆਏ ਆ, ਗੇਮਾਂ ਦੇ ਵਿੱਚ ਖੇਡਾਂ 'ਚ ਹਿੱਸਾ ਲੈ ਰਹੇ ਨੇ। ਕੋਈ ਵੀ ਬੱਚਾ ਇੱਥੇ ਰੰਗ ਖੇਡ ਕੇ ਨਹੀਂ ਆਇਆ ਇੱਥੇ, ਕਿਉਂਕਿ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰੰਪਰਾਵਾਂ ਦਿੱਤੀਆਂ ਕਿ ਹੋਲੀ ਦੀ ਥਾਂ ਤੇ ਹੋਲਾ ਮਹੱਲਾ ਜਿਹੜਾ ਸੀਗਾ, ਉਹ ਪਰੰਪਰਾਵਾਂ ਨੂੰ ਮੁੜ ਬਹਾਲ ਕਰਨ ਦੇ ਲਈ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਲੰਬੇ ਸਮੇਂ ਤੋਂ ਉਪਰਾਲੇ ਕਰ ਰਿਹਾ ਹੈ। ਔਰ ਇਹਨਾਂ ਉਪਰਾਲਿਆਂ ਦੀ ਲੜੀ ਦੇ ਵਿੱਚ ਹੀ ਅੱਜ ਇੱਥੇ ਜਿੱਥੇ ਖੇਡਾਂ ਕਰਵਾਈਆਂ ਜਾ ਰਹੀਆਂ, ਉੱਥੇ ਜੋ ਸਾਡੀ ਵਿਰਾਸਤ ਹੈਗੀ ਹੈ, ਜਿਵੇਂ ਕਿ ਗੱਤਕਾ ਹੈਗਾ ਜਾਂ ਹੋਰ ਜਿਹੜੀਆਂ ਖਾਲਸਾਈ ਖੇਡਾਂ ਨੇ, ਖਾਲਸਾਈ ਜਾਹੋ ਜਲਾਲ ਦੇ ਨਾਲ ਅੱਜ ਉਹ ਇੱਥੇ ਮਨਾਇਆ ਜਾ ਰਿਹਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਨੀਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੋਂ। ਅੱਜ ਇੱਥੇ ਪਿੰਡ ਵਾੜਾ ਦੜਾਕਾ ਦੇ ਸਰਕਾਰੀ ਹਾਈ ਸਕੂਲ ਵਾੜਾ ਦੜਾਕਾ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਟੀਮ ਵੱਲੋਂ ਹੋਲਾ ਮਹੱਲਾ ਦਾ ਸਮਾਗਮ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਵਿਦਿਆਰਥੀਆਂ ਨੂੰ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਅਸੀਂ ਜਿਹੜਾ ਹੋਲਾ ਮਹੱਲਾ ਜਿਹੜਾ ਰੰਗਾਂ ਦੇ ਦੁਸ਼ਪ੍ਰਭਾਵ ਤੋਂ ਬਚ ਕੇ, ਹੋਰ ਮਾੜੇ ਕੰਮਾਂ ਤੋਂ ਬਚ ਕੇ ਆਪਣੇ ਸਰੀਰ ਨੂੰ ਤਕੜਾ ਕਰਦਿਆਂ ਹੋਇਆਂ ਅਸੀਂ ਮਨਾਈਏ, ਉਸ ਨੂੰ ਉਦੇਸ਼ ਨੂੰ ਮੁੱਖ ਰੱਖਦਿਆਂ ਜਿਹੜੇ ਵਿਦਿਆਰਥੀਆਂ ਦੇ, ਓਪਨ ਵਰਗ ਦੇ, ਬੀਬੀਆਂ ਭੈਣਾਂ ਦੇ, ਸਾਰਿਆਂ ਦੇ ਜਿਹੜੇ ਇੱਥੇ ਅੱਜ ਖੇਡਾਂ ਦੇ ਮੁਕਾਬਲੇ ਕਰਵਾਏ ਜਾਣੇ ਆ, ਜਿਹਦੇ ਵਿੱਚ ਅਸੀਂ ਜਿਹੜੇ ਚਾਰ ਵਰਗ ਮੁੱਖ ਤੌਰ ਤੇ ਬਣਾਏ ਆ, ਪ੍ਰਾਇਮਰੀ ਵਰਗ, ਮਿਡਲ, ਸੈਕੰਡਰੀ ਤੇ ਓਪਨ। ਇਹਨਾਂ ਚਾਰਾਂ ਵਰਗਾਂ ਦੇ ਅਲੱਗ-ਅਲੱਗ ਮੁਕਾਬਲੇ ਜਿਹੜੇ ਰੱਖੇ ਗਏ ਆ। ਪ੍ਰਾਇਮਰੀ ਦੇ ਵਿੱਚ ਬੋਰੀ ਦੌੜ, ਮਿਊਜ਼ੀਕਲ ਚੇਅਰ, ਤਿੰਨ ਟੰਗੀ ਦੌੜ, ਮਿਡਲ ਦੀ ਵਿਰਾਸਤੀ ਦੌੜ ਹੈ, ਮਿਊਜ਼ੀਕਲ ਚੇਅਰ ਹੈ। ਇਸੇ ਤਰ੍ਹਾਂ ਓਪਨ ਦੇ ਵਿੱਚ ਵੀ ਸਲੋ ਸਾਈਕਲਿੰਗ, ਚਾਟੀ ਦੌੜ, ਜਿਹੜੀਆਂ ਬੀਬੀਆਂ ਦੇ ਚਾਟੀ ਦੌੜ ਦੇ ਮੁਕਾਬਲੇ, ਇਦਾਂ ਕਰਕੇ ਬਹੁਤ ਸਾਰੇ ਮੁਕਾਬਲੇ ਜਿਹੜੇ ਕੀਤੇ ਜਾਣਗੇ ਅੱਜ। ਉਦੇਸ਼ ਇੱਕੋ ਹੀ ਹੈ ਕਿ ਅਸੀਂ ਜਿਹੜਾ ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ ਵੀ ਕਿਸ ਤਰੀਕੇ ਨਾਲ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾਣਾ ਚਾਹੀਦਾ, ਉਸ ਵਿਰਸੇ ਨੂੰ ਅਸੀਂ ਆਪਣੇ ਨੌਜਵਾਨਾਂ ਤੱਕ ਲਿਜਾ ਸਕੀਏ, ਇਸ ਉਦੇਸ਼ ਨੂੰ ਮੁੱਖ ਰੱਖਦਿਆਂ ਅੱਜ ਦਾ ਸਾਰਾ ਸਮਾਗਮ ਕੀਤਾ ਜਾ ਰਿਹਾ ਜੀ।
ਇਹ ਕਿੰਨਵਾਂ ਹੈ ਜੀ ਹੋਲਾ ਮਹੱਲਾ?
ਇਹ ਵੀਰ ਜੀ ਜਿਹੜਾ ਇਸ ਪਿੰਡ ਦੇ ਵਿੱਚ 10ਵਾਂ ਹੋਲਾ ਮਹੱਲਾ ਜਿਹੜਾ ਅਸੀਂ ਮਨਾਉਣ ਜਾ ਰਹੇ ਹਾਂ।
ਵੈਸੇ ਕਿੰਨਾ ਚਿਰ ਹੋ ਗਿਆ ਮਨਾਉਂਦਿਆਂ ਨੂੰ?
ਵੀਰ ਜੀ, ਇਹ ਲਗਭਗ 1996 ਤੋਂ ਅਸੀਂ ਅੱਗੇ ਛੋਟੇ ਪੱਧਰ ਦੇ ਸਮਾਗਮ ਹੁੰਦੇ ਸੀ, ਹੁਣ ਲਗਾਤਾਰ ਇਹ ਜਿਹੜਾ ਵੱਡੇ ਪੱਧਰ ਦਾ, ਕਿਉਂਕਿ ਇੱਥੇ ਹੁਣ 22 ਸਾਲ, 28 ਸਾਲ ਹੋ ਗਏ ਜੀ,
28 ਸਾਲ ਹੋ ਗਏ। ਨੇ 96 ਤੋਂ ਹੁਣ ਤੱਕ 28 ਸਾਲ ਹੋ ਗਏ।
28 ਸਾਲ ਹੋ ਗਏ ਜੀ, 28 ਸਾਲ ਤੱਕ ਹੋ ਗਏ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਬੇਨਤੀ ਹੈ, ਸੁਨੇਹਾ ਜੀ, ਕਿ ਅਸੀਂ ਆਪਾਂ ਰਲ ਕੇ ਜਿਹੜਾ ਸਾਡਾ ਅਮੀਰ ਵਿਰਸਾ ਹੈ, ਗੁਰੂ ਸਾਹਿਬ ਨੇ ਸਾਨੂੰ ਬੜੀਆਂ ਸੋਹਣੀਆਂ ਪਰੰਪਰਾਵਾਂ ਇਹ ਬਖਸ਼ਿਸ਼ ਕੀਤੀਆਂ, ਉਹਨਾਂ ਨੂੰ ਅਸੀਂ ਅਪਣਾਈਏ। ਜਿਹੜੇ ਕੱਚੇ ਰੰਗ ਹੈ ਉਹਨਾਂ ਤੋਂ ਬਚ ਕੇ ਆਪਣੇ ਆਪ ਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਜਿਹੜਾ ਪੱਕਾ ਰੰਗ ਹੈ, ਜਿਹੜਾ ਸਾਨੂੰ ਉਹਦੇ ਗੁਰੂ ਦੇ ਨੇੜੇ ਲੈ ਕੇ ਜਾਂਦਾ, ਉਸ ਰੰਗ ਦੇ ਵਿੱਚ ਰੰਗੀਏ, ਕੱਚੇ ਰੰਗਾਂ ਤੋਂ ਮੂੰਹ ਮੋੜੀਏ।
ਜਿਹੜਾ ਨਾ ਤੁਸੀਂ ਰੰਗ ਲੱਗੇ ਵਾਲੇ ਦੀ ਐਂਟਰੀ ਬੰਦ ਕਰਤੀ, ਉਹਦਾ ਕੀ ਕਾਰਨ ਹੈ?
ਹਾਂਜੀ, ਉਹਦਾ ਕਾਰਨ ਇਹੀ ਹੈ ਵੀ ਜੇ ਨਹੀਂ ਅਸੀਂ ਉਦਾਂ ਕਰਦੇ ਤਾਂ ਬਹੁਤ ਸਾਰੇ ਵਿਦਿਆਰਥੀ ਰੰਗ ਲਾ ਕੇ ਫਿਰ ਇੱਥੇ ਖੇਡਣ ਆ ਜਾਂਦੇ, ਹੋਰ ਵਿਦਿਆਰਥੀਆਂ ਦਾ ਮਾਹੌਲ ਖਰਾਬ ਕਰਦੇ ਸੀ। ਇਸ ਕਰਕੇ ਕੱਚੇ ਰੰਗਾਂ ਨੂੰ ਖੇਡ ਕੇ ਆਉਣ ਵਾਲਾ ਵਿਦਿਆਰਥੀ ਭਾਗ ਨਹੀਂ ਲੈ ਸਕਦਾ। ਇਹਦਾ ਸਾਨੂੰ ਕੋਈ ਮਤਲਬ ਇਹਦੀ ਪਾਰਟੀਸਪੇਸ਼ਨ ਦੀ ਕੋਈ ਕਮੀ ਨਹੀਂ ਹੈ। ਇਸ ਨਿਯਮ ਨਾਲ ਪਿਛਲੇ ਕਈ ਸਾਲਾਂ ਤੋਂ 300 ਤੱਕ ਦੀ ਗੈਦਰਿੰਗ ਜਿਹੜੀ ਅਸੀਂ ਵਿਦਿਆਰਥੀਆਂ ਦੀ ਕਰਦੇ ਰਹੇ ਹਾਂ। ਉਸ ਨਿਯਮ ਨਾਲ ਵਿਦਿਆਰਥੀ ਸਗੋਂ ਵਧੀਆ ਤਰੀਕੇ ਨਾਲ ਆ ਕੇ ਖੇਡਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਸੇਵਾਦਾਰ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਖੇਤਰ ਕੋਟਕਪੂਰਾ ਯੂਨਿਟ ਵਾੜਾ ਦੜਾਕਾ ਵੱਲੋਂ ਜੋ ਇਹ ਅੱਜ ਅਸੀਂ ਹੋਲਾ ਮਹੱਲਾ ਪਿੰਡ ਵਾੜਾ ਦੜਾਕਾ ਵਿਖੇ ਮਨਾ ਰਹੇ ਹਾਂ ਤਕਰੀਬਨ ਪਿਛਲੇ 7-8 ਸਾਲ ਤੋਂ, ਜੋ ਸੁਨੇਹਾ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਰਵਾਇਤੀ ਹੋਲੀ ਨੂੰ ਖਤਮ ਕਰਕੇ ਜਦੋਂ ਇਹ ਨਾਅਰਾ ਦਿੱਤਾ ਸੀ ਕਿ ਜਿਨ ਕੀ ਜਾਤ ਪਾਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਸੋ ਮਨਮੱਤਾਂ ਦੇ, ਕਰਮ ਕਾਂਡ ਦੇ, ਜਾਤ ਪਾਤ ਦੇ ਸ਼ੁਆਤ ਦੇ ਕੱਚੇ ਰੰਗਾਂ ਤੋਂ ਕੱਢ ਕੇ ਗੁਰੂ ਪਾਤਸ਼ਾਹ ਨੇ ਸਾਨੂੰ ਬਾਣੀ ਬਾਣੇ ਦੇ ਪੱਕੇ ਰੰਗਾਂ ਨਾਲ ਜੋੜਿਆ ਸੀ, ਆਤਮਿਕ ਰੰਗ ਨਾਲ। ਉਹ ਤੇ ਪਹਿਰਾ ਦਿੰਦਿਆਂ ਖੇਡ ਦਿਵਸ ਵਿੱਚ ਅਸੀਂ ਆਏ ਸਾਲ ਇਹ ਹੋਲਾ ਮਹੱਲਾ ਮਨਾਉਣੇ ਆ, ਜਿਹਦੇ ਵਿੱਚ ਪ੍ਰਾਇਮਰੀ ਵਰਗ ਦੀਆਂ ਖੇਡਾਂ ਹੁੰਦੀਆਂ, ਬੋਰੀ ਦੌੜ, ਤਿੰਨ ਟੰਗੀ ਦੌੜ, ਮਿਡਲ ਵਰਗ ਦੀਆਂ ਹੁੰਦੀਆਂ ਖੇਡਾਂ ਜੀ, ਉਹਦੇ ਵਿੱਚ ਵੀ ਆ ਜਾਂਦੀ ਹੈ ਤਿੰਨ ਟੰਗੀ ਦੌੜ, ਬੋਰੀ ਦੌੜ, ਸੀਨੀਅਰ ਸੈਕੰਡਰੀ ਦੀਆਂ ਖੇਡਾਂ, ਸਾਈਕਲ ਦੌੜ, ਸਲੋ ਸਾਈਕਲਿੰਗ ਦੌੜ ਹੁੰਦੀ ਹੈ ਜੀ। ਇਸੇ ਤਰ੍ਹਾਂ ਲੰਬੀ ਛਾਲ ਹੋ ਗਈ, ਰੱਸਾ ਕਸ਼ੀ ਹੋ ਗਈ, ਬੀਬੀਆਂ ਦੀਆਂ ਦੌੜਾਂ ਬਹੁਤ ਵਧੀਆ ਹੁੰਦੀਆਂ ਹੈ, ਚਾਟੀ ਦੌੜ ਹੁੰਦੀ ਬੀਬੀਆਂ ਦੀ, ਮਿਊਜ਼ੀਕਲ ਚੇਅਰ। ਇਸ ਤਰ੍ਹਾਂ ਵੱਖੋ ਵੱਖਰੀਆਂ ਖੇਡਾਂ ਨੂੰ ਕਰਾ ਕੇ ਉਹਨਾਂ ਵਿੱਚੋਂ ਸੁਨੇਹਾ ਦਿੰਦੇ ਆ, ਜੋ ਖੇਡਾਂ ਵਿੱਚੋਂ ਹੀ ਮੈਸੇਜ ਸਾਨੂੰ ਮਿਲਦਾ ਹੈ। ਇਸ ਤਰ੍ਹਾਂ ਹਰੇਕ ਸਾਲ ਅਸੀਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ, ਇਲਾਕਾ ਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਹੋਲਾ ਮਹੱਲਾ ਮਨਾਉਣੇ ਆ।
ਕੋਟਕਪੂਰੇ ਤੋਂ ਵੀ ਆਏ ਨੇ ਸੇਵਾ?
ਕੋਟਕਪੂਰੇ ਤੋਂ ਵੀਰ ਪਹੁੰਚੇ ਹੋਏ ਨੇ, ਯੂਨਿਟ ਦੇ ਵੀਰ ਵੀ ਪਹੁੰਚੇ ਹੋਏ ਨੇ, ਹੋਰ ਸੰਗਤਾਂ ਕੋਟਕਪੂਰੇ ਤੋਂ ਪਹੁੰਚੀਆਂ ਹੋਈਆਂ ਸਾਰੀਆਂ।
ਕਿਸੇ ਇੱਕ ਦੋ ਵੀਰਾਂ ਦਾ ਨਾਂ ਲੈਣਾ ਚਾਹੁੰਦੇ ਹੋ?
ਕੋਟਕਪੂਰੇ ਵੀਰ, ਜਿਸ ਤਰ੍ਹਾਂ ਸਾਡੀ ਯੂਨਿਟੀ ਹੈ ਕੋਟਕਪੂਰਾ ਸਮੁੱਚੀ, ਵੀਰ ਨਵਨੀਤ ਸਿੰਘ, ਡਾਕਟਰ ਅਵਰਿੰਦਰਪਾਲ ਸਿੰਘ, ਸਤਨਾਮ ਸਿੰਘ, ਗੁਰਵਿੰਦਰ ਸਿੰਘ, ਜਗਮੋਹਨ ਸਿੰਘ, ਵੀਰ ਗੁਰਿੰਦਰ ਸਿੰਘ ਜੀ ਜੋ ਆਪ ਮੁੱਖ ਸੇਵਾਦਾਰ ਵੀ ਨੇ ਸਪੋਰਟਸਮੈਨ ਦੇ ਤੇ ਨਾਲ ਸਟੱਡੀ ਸਰਕਲ ਦੇ ਮੈਂਬਰ ਵੀ ਨੇ, ਹੋਰ ਬਹੁਤ ਸੰਗਤਾਂ ਪਹੁੰਚੀਆਂ।
ਇਹਦਾ ਕਾਰਨ ਕੀ ਹੈ ਵੀ ਤੁਸੀਂ ਰੰਗ ਜਿਹਦੇ ਲੱਗਿਆ ਉਹਦੀ ਐਂਟਰੀ ਹੈ ਨਹੀਂ?
ਇਹੀ ਤਾਂ ਹੈ ਵੀਰੇ, ਸਾਡਾ ਮੈਸੇਜ ਇਹ ਹੈ ਵੀ ਜੋ ਉਸ ਸਮੇਂ ਇਹ ਭੱਦੇ ਮਜ਼ਾਕ ਕਰਨੇ, ਕੱਚੇ ਰੰਗਾਂ ਨਾਲ ਖੇਡਣਾ, ਬਦਸੂਰਤ ਹੋਣਾ, ਵਰਨ ਵੰਡ ਵਿੱਚ ਪਾ ਕੇ ਸਮੇਂ ਦਾ ਜਿਹੜਾ ਧਾਰਮਿਕ ਆਗੂ ਕਰਦਾ ਸੀ, ਉਹ ਚੀਜ਼ ਦਾ ਅਸੀਂ ਮੈਸੇਜ ਦਿੰਦੇ ਆ, ਜੋ ਹੀ ਅਸੀਂ ਅਪਣਾਵਾਂਗੇ। ਮੈਂ ਤਾਂ ਵੱਡੇ ਪੱਧਰ ਤੇ ਵੀ ਕਹਿਣਾ ਸਾਡੇ ਧਾਰਮਿਕ ਆਗੂ ਜਥੇਦਾਰਾਂ ਨੂੰ ਵੀ ਜਿਹੜਾ ਇਹ ਮੂੰਹ ਸਿਰ ਰੰਗ ਲਾਉਣਾ, ਕੱਚੇ ਰੰਗ ਪਾ ਲੈਣੇ, ਇਹ ਚੀਜ਼ਾਂ ਨੂੰ ਬੰਦ ਕੀਤਾ ਜਾਵੇ ਵੱਡੇ ਪੱਧਰ ਤੇ।
ਸਟੱਡੀ ਸਰਕਲ ਕੋਟਕਪੂਰਾ ਬਲਾਕ ਵਾੜਾ ਦੜਾਕਾ ਵੱਲੋਂ ਹੋਲਾ ਮਹੱਲਾ ਖੇਡ ਦਿਵਸ ਦੇ ਰੂਪ ਵਿੱਚ ਮਨਾਇਆ ਗਿਆ ਤੇ ਵੱਖ-ਵੱਖ ਤਰ੍ਹਾਂ ਦੇ ਖੇਡ ਮੁਕਾਬਲੇ ਕਰਾਏ ਗਏ। ਮੈਂ ਸੁਭਾਸ਼ ਮਹਿਤਾ, ਰੋਜ਼ਾਨਾ Supreme Times, ਕੋਟਕਪੂਰਾ।